ਨੂੰ ਅਸ਼ੀਰਵਾਦ। ਸਾਡੀਆਂ ਉੱਘੀਆਂ ਸ਼ਖਸੀਅਤਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਰੋਪੜ ਟੀਵੀ ਚੈਨਲ ਤੇ ਗੁਰਵਿੰਦਰ ਸਿੰਘ ਜੀ ਰੋਮੀ ਭਾਜੀ ਸਾਡੇ ਉੱਘੇ ਰੰਗਕਰਮੀ। ਗੁਰਵਿੰਦਰ ਸਿੰਘ ਜੀ ਉੱਘੇ ਰੰਗਕਰਮੀ। ਨੂੰ ਅਸ਼ੀਰਵਾਦ। ਸਾਡੀਆਂ ਉੱਘੀਆਂ ਸ਼ਖਸੀਅਤਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਰੋਪੜ ਟੀਵੀ ਚੈਨਲ ਤੇ ਗੁਰਵਿੰਦਰ ਸਿੰਘ ਜੀ ਰੋਮੀ ਭਾਜੀ ਸਾਡੇ ਉੱਘੇ ਰੰਗਕਰਮੀ। ਗੁਰਵਿੰਦਰ ਸਿੰਘ ਜੀ ਉੱਘੇ ਰੰਗਕਰਮੀ। ਰੋਪੜ ਟੀਵੀ ਚੈਨਲ ਤੋਂ ਸ਼ਮਸ਼ੇਰ ਬੱਗਾ ਜੀ। ਜੀ ਸਟਾਰ ਟੀਵੀ ਤੋਂ ਕਿਰਪਾਲ ਸਿੰਘ ਜੀ ਲੋਹਗੜ੍ਹ ਫਿੱਡੇ। ਅੱਜ ਦੇ ਵਿਰਸਾ ਸੰਭਾਲ ਗੱਤਕਾ ਕੱਪ ਦੀ ਜਿਹੜੀ ਲਾਈਵ ਜਿਹੜਾ ਦੇਸ਼ ਵਿਦੇਸ਼ਾਂ ਦੇ ਵਿੱਚ ਇਹ ਚੈਨਲ ਵੱਲੋਂ ਦਿਖਾਇਆ ਜਾ ਰਿਹਾ ਜੀ। ਜੀ ਸਟਾਰ ਟੀਵੀ ਤੋਂ ਬੀਬੀ ਅਮਰਜੀਤ ਕੌਰ ਜੀ, ਸ੍ਰੀ ਸਤਸੰਗ ਸਭਾ, ਗੁਰਦੁਆਰਾ ਸਿੰਘ ਸਭਾ ਰੋਪੜ। ਠੀਕ ਹੈ। ਪ੍ਰਧਾਨ ਸਾਹਿਬ ਬੀਬੀ ਜੀ ਨੂੰ ਬੇਨਤੀ ਹੈ ਜੀ, ਉਹ ਵੀ ਆ ਜਾਣ ਜੀ। ਜੀ ਸਟਾਰ ਟੀਵੀ ਤੋਂ ਕਿਰਪਾਲ ਸਿੰਘ ਲੋਹਗੜ੍ਹ ਫਿੱਡੇ। ਗ੍ਰਾਮ ਪੰਚਾਇਤ ਥਲੀ ਖੁਰਦ ਦੇ ਸਰਪੰਚ ਸਾਹਿਬ ਬੀਬੀ ਰਜਿੰਦਰ ਕੌਰ ਜੀ, ਉਹਨਾਂ ਨੂੰ ਬੇਨਤੀ ਹੈ ਜੀ, ਉਹ ਵੀ ਆਪਣਾ ਸਨਮਾਨ ਜਿਹੜਾ ਪ੍ਰਾਪਤ ਕਰਨ ਜੀ। ਬੀਬੀ ਜਗਦੀਸ਼ ਕੌਰ ਜੀ, ਮੈਂਬਰ ਪੰਚਾਇਤ ਖਵਾਸਪੁਰਾ। ਬੀਬੀ ਜਗਦੀਪ ਕੌਰ ਜੀ, ਮੈਂਬਰ ਪੰਚਾਇਤ ਖਵਾਸਪੁਰਾ। ਗਿਆਨੀ ਪਵਿੱਤਰ ਸਿੰਘ ਜੀ, ਹੈੱਡ ਗ੍ਰੰਥੀ ਗੁਰਦੁਆਰਾ ਸ੍ਰੀ ਭੱਠਾ ਸਾਹਿਬ। ਗਿਆਨੀ ਸੁਖਦੇਵ ਸਿੰਘ ਜੀ ਗ੍ਰੰਥੀ, ਤਖਤ ਸ੍ਰੀ ਕੇਸਗੜ੍ਹ ਸਾਹਿਬ। ਗਿਆਨੀ ਸੁਖਦੇਵ ਸਿੰਘ ਜੀ ਗ੍ਰੰਥੀ ਸਾਹਿਬਾਨ, ਤਖਤ ਸ੍ਰੀ ਕੇਸਗੜ੍ਹ ਸਾਹਿਬ।
ਮੈਂ ਬੇਨਤੀ ਕਰਾਂਗਾ ਕਲੱਬ ਦੇ ਸਾਰੇ ਮੈਂਬਰ ਸਾਹਿਬਾਨ, ਅਹੁਦੇਦਾਰਾਂ ਨੂੰ ਜੀ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਸਾਹਿਬਾਨ ਸਰਦਾਰ ਪਰਮਜੀਤ ਸਿੰਘ ਲੱਖੇਵਾਲ ਸਾਹਿਬ ਦਾ ਸਨਮਾਨ ਕਰਨਾ ਹੈ ਜੀ। ਸੋ ਸਾਰੇ ਅਹੁਦੇਦਾਰਾਂ ਨੂੰ ਬੇਨਤੀ ਕਰਾਂਗਾ, ਦਸ਼ਮੇਸ਼ ਯੂਥ ਕਲੱਬ ਗਰੀਨ ਐਵਨਿਊ ਦੇ ਜਿੰਨੇ ਵੀ ਅੱਗੇ ਆਜੋ ਭਾਜੀ। ਲੱਖੇਵਾਲ ਸਾਹਿਬ ਦਾ ਸਨਮਾਨ ਕਰਨਾ ਹੈ ਜੀ। ਪ੍ਰਧਾਨ ਸਾਹਿਬ ਨੂੰ ਬੇਨਤੀ ਕਰਾਂਗਾ, ਗੁਰਪ੍ਰੀਤ ਸਿੰਘ ਜੀ, ਸਰਬਜੀਤ ਸਿੰਘ ਜੀ ਔਰ ਜਿੰਨੇ ਵੀ ਉਹਦੇ ਮੈਂਬਰ ਸਾਹਿਬਾਨ ਨੇ ਸਾਰੇ। ਜਸਵੀਰ ਸਿੰਘ ਜੀ ਆਜੋ ਭਾਜੀ, ਲੱਖੇਵਾਲ ਸਾਹਿਬ ਦਾ ਸਨਮਾਨ ਕਰਨਾ ਹੈ।
ਵੀਰੇ ਪਿੱਛੇ ਆਈ ਵੀਰੇ। ਹਾਂਜੀ ਵੀਰ ਜੀ।
ਉਹਨਾਂ ਤੋਂ ਬਾਅਦ ਸਿੰਘ ਸਾਹਿਬ ਗਿਆਨੀ ਜੋਗਿੰਦਰ ਸਿੰਘ ਜੀ, ਹੈੱਡ ਗ੍ਰੰਥੀ ਤਖਤ ਸ੍ਰੀ ਕੇਸਗੜ੍ਹ ਸਾਹਿਬ। ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ ਸਿੰਘ ਸਾਹਿਬਾਨ ਦਾ, ਜਿਨ੍ਹਾਂ ਨੇ ਰੁਝੇਵੇਂ ਭਰੀ ਜ਼ਿੰਦਗੀ ਵਿੱਚੋਂ ਇਹ ਸਮਾਂ ਜਿਹੜਾ ਸਾਨੂੰ ਦਿੱਤਾ ਜੀ। ਉਹਨਾਂ ਤੋਂ ਬਾਅਦ ਪੰਜਾਬੀ ਲੋਕ ਚੈਨਲ ਤੋਂ ਬਾਈ ਜਗਦੀਪ ਥਲੀ ਜੀ। ਕੋਈ ਨਹੀਂ ਭਾਜੀ, ਤੁਹਾਡਾ ਵੱਖਰਾ ਹੈ ਜੀ।
ਹਾਂਜੀ ਬਾਬਾ ਜੀ।
ਬਹੁਤ ਬਹੁਤ ਧੰਨਵਾਦ ਜੀ। ਕੋਈ ਹੋਰ ਦੱਸੋ ਜੀ। ਸਿੱਖ ਯੂਥ ਆਫ ਪੰਜਾਬ ਤੋਂ ਜੀ ਸਾਡੇ ਵੀਰ ਜਿਹੜੇ
2.5 ਮਿੰਟ ਰਹਿ ਗਏ ਜੀ।
ਅਰਵਿੰਦਰ ਸਿੰਘ ਜੀ, ਐਡੀਸ਼ਨਲ ਮੈਨੇਜਰ ਗੁਰਦੁਆਰਾ ਸ੍ਰੀ ਪੱਠਾ ਸਾਹਿਬ ਜੀ। ਸਦਾਬੰਦ ਗੁਰਦੁਆਰਾ ਸਾਹਿਬ ਦੇ ਗ੍ਰੰਥੀ ਸਾਹਿਬਾਨ ਅਮਰਜੀਤ ਸਿੰਘ ਜੀ, ਇਹਨਾਂ ਸ਼ਖਸੀਅਤਾਂ ਨੂੰ ਵੀ ਬੇਨਤੀ ਹੈ ਜੀ, ਉਹ ਵੀ ਮੰਚ ਤੇ ਆ ਜਾਣ, ਆਪਣਾ ਸਨਮਾਨ ਪ੍ਰਾਪਤ ਕਰਨ ਜੀ। ਸਰਦਾਰ ਨਿਰਮਲ ਸਿੰਘ ਜੀ, ਜੋ ਕਿ ਸਾਡੇ ਬਾਈ ਥਲੀ ਜੀ ਦੇ ਫਾਦਰ ਸਾਹਿਬ ਨੇ ਜੀ, ਬਹੁਤ ਚੜ੍ਹਦੀ ਕਲਾ ਵਾਲਾ ਪਰਿਵਾਰ ਹੈ ਜੀ। ਮੈਂ ਚਾਹਾਂਗਾ, ਮੇਰੀ ਦਿਲੋਂ ਇੱਛਾ ਹੈ, ਇੱਕ ਜੈਕਾਰਾ ਛੱਡੀਏ ਯਾਰ, ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਔਰ ਉੱਘੇ ਕਵੀ ਨੇ ਜੀ, ਇਹਨਾਂ ਦੀਆਂ ਜਿਹੜੀਆਂ ਕਵਿਤਾਵਾਂ ਹੈ, ਉਹ ਵੀ ਆਪਾਂ ਸੁਣਦੇ ਹਾਂ ਜੀ, ਦੇਖਦੇ ਹਾਂ ਜੀ। ਅਮਨਦੀਪ ਸਿੰਘ ਜੀ, ਗੁਰਦੁਆਰਾ ਸ੍ਰੀ ਪੱਠਾ ਸਦਾਬਰ ਦੇ ਹੈੱਡ ਗ੍ਰੰਥੀ ਸਾਹਿਬ। ਗਿਆਨੀ ਬਲਵੀਰ ਸਿੰਘ ਜੀ, ਗਿਆਨੀ ਬਲਵੀਰ ਸਿੰਘ ਜੀ, ਅਮਨਦੀਪ ਸਿੰਘ ਜੀ, ਅਮਨਦੀਪ ਸਿੰਘ ਜੀ, ਉਹਨਾਂ ਨੂੰ ਬੇਨਤੀ, ਆਜੋ ਭਾਜੀ, ਆਜੋ ਜੀ।
ਨਾਨਕ ਸਿੰਘ ਜੀ, ਸਾਬਕਾ ਸਰਪੰਚ ਨਾਨਕਪੁਰ, ਸਾਬਕਾ ਸਰਪੰਚ ਨਾਨਕ ਸਰਨ ਸਿੰਘ ਜੀ, ਸਾਬਕਾ ਸਰਪੰਚ। ਸਾਡੇ ਬੌਬੀ ਭਾਜੀ, ਆਓ ਜੀ, ਆਓ। ਯੂਥ ਵਿੰਗ ਦੇ ਸਾਡੇ ਜ਼ਿਲ੍ਹਾ ਰੂਪਨਗਰ ਦੇ ਬਹੁਤ ਹੀ ਚੜ੍ਹਦੀ ਕਲਾ ਵਾਲੇ ਸਾਡੇ ਆਗੂ ਸਾਹਿਬਾਨ ਨੇ ਜੀ, ਨੌਜਵਾਨ ਦਿਲਾਂ 'ਚ ਧੜਕਣ ਨੇ ਸਾਡੇ ਬੌਬੀ ਬੋਲਾ ਜੀ।
ਖਾਲਸਾ ਅਕਾਲ ਪੁਰਖ ਗੱਤਕਾ ਅਖਾੜਾ ਰੋਪੜ ਨੂੰ ਬੇਨਤੀ ਹੈ ਵੀ ਟੀਮ ਆਪਣੇ ਸ਼ਸਤਰ ਲੈ ਕੇ ਸਟੇਜ ਦੇ ਲਾਗੇ ਆ ਜਾਣ।
ਉਹਨਾਂ ਤੋਂ ਬਾਅਦ ਮਦਨ ਗੋਪਾਲ ਸੈਣੀ ਜੀ, ਮਦਨ ਗੋਪਾਲ ਸੈਣੀ ਜੀ। ਭਾਈ, ਇੱਕ ਲਾਸਟ ਸਨਮਾਨ ਹੈ ਜੀ। ਉਹਨਾਂ ਤੋਂ ਬਾਅਦ ਕਿਉਂਕਿ ਲੱਖੇਵਾਲ ਸਾਹਿਬ ਉਹਨਾਂ ਦੇ ਰੁਝੇਵੇਂ ਜ਼ਿਆਦਾ ਹੈ, ਸੋ ਉਹਨਾਂ ਨੇ ਆਪਣੇ ਸ਼ਡਿਊਲ ਮੁਤਾਬਕ ਜਿੰਨਾ ਸਾਨੂੰ ਸਮਾਂ ਦਿੱਤਾ ਜੀ, ਉਹ ਓਵਰ ਹੋ ਚੁੱਕਿਆ ਹੈ। ਸੋ ਲਾਸਟ ਸਨਮਾਨ ਜਿਹੜਾ, ਉਸ ਤੋਂ ਬਾਅਦ ਫਿਰ ਆਪਾਂ ਲੱਖੇਵਾਲ ਸਾਹਿਬ ਨੂੰ ਛੁੱਟੀਆਂ ਦੇਣੀਆਂ ਜੀ, ਤੇ ਅੱਗੇ ਵੀ ਉਹਨਾਂ ਦੇ ਰੁਝੇਵੇਂ ਜ਼ਿਆਦੇ ਹੈ। ਬਹੁਤ ਬਹੁਤ ਧੰਨਵਾਦ ਸਾਰੀਆਂ ਸ਼ਖਸੀਅਤਾਂ ਦਾ ਜੀ। ਅੱਜ ਇਸ ਵਿਰਸਾ ਸੰਭਾਲ ਗੱਤਕਾ ਕੱਪ ਦੇ ਵਿੱਚ ਤੁਸੀਂ ਸਾਰੇ ਹਾਜ਼ਰੀ ਲਵਾਈਆਂ ਜੀ। ਸੋ ਬਹੁਤ ਬਹੁਤ ਧੰਨਵਾਦ ਦਸ਼ਮੇਸ਼ ਯੂਥ ਕਲੱਬ ਗਰੀਨ ਐਵਨਿਊ ਵੱਲੋਂ ਜੀ। ਆਉਣ ਵਾਲੇ ਸਮੇਂ 'ਚ ਵੀ ਇਸੇ ਤਰ੍ਹਾਂ ਨਿੱਘੇ ਸਹਿਯੋਗ ਦੀ ਆਸ ਕਰਦੇ ਹਾਂ ਜੀ। ਜਥੇਦਾਰ ਪਹੁੰਚ ਜਾਣ ਤਾਂ ਜੋ ਆਪਾਂ ਜਿਹੜਾ ਉਹਨਾਂ ਨੂੰ ਸਮਾਂ ਜਿਹੜਾ ਉਹਨਾਂ ਆਪਾਂ ਦੱਸ ਸਕੀਏ ਕਿ ਫਿਰ ਆਪਾਂ ਲੜੀਵਾਰ ਇਸ ਤਰ੍ਹਾਂ ਫਿਰ ਅੱਗੇ ਚੱਲਣਾ, ਕਿਉਂਕਿ ਸਮਾਂ ਸਾਰਿਆਂ ਦਾ ਬਚਾਉਣਾ ਹੈ, ਸਮਾਂ ਬੜਾ ਸੀਮਿਤ ਹੈ। ਸੋ ਤੁਹਾਡੇ ਸਾਰਿਆਂ ਦੇ ਸਹਿਯੋਗ ਦੇ ਨਾਲ ਹੀ ਬਾਕੀ ਜਿਹੜੇ ਮੁਕਾਬਲੇ ਰਹਿੰਦੇ ਆ ਆਪਾਂ ਕਰਾਉਣੇ ਆ। ਸੋ ਜਿੰਨੇ ਵੀ ਪਿੱਛੇ ਵੀਰ, ਸਾਡੀਆਂ ਮਾਤਾਵਾਂ ਭੈਣਾਂ ਖੜੀਆਂ, ਉਹਨਾਂ ਨੂੰ ਬੜੇ ਨਿਮਰਤਾ ਸਹਿਤ, ਬੜੇ ਅਦਬ ਸਤਿਕਾਰ ਨਾਲ ਬੇਨਤੀ ਕਰ ਰਹੇ ਹਾਂ ਕਿ ਕਿਰਪਾ ਕਰਕੇ ਜਿਹੜੀਆਂ ਕੁਰਸੀਆਂ ਪਈਆਂ ਖਾਲੀ, ਉੱਤੇ ਬੈਠ ਜਾਣ। ਕਾਫੀ ਕੁਰਸੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਸੋ ਸਨਮਾਨ ਜਿਹੜੇ ਹੈ ਲਗਭਗ ਹੋ ਚੁੱਕੇ ਹੈ।
ਪਿਆਰੇ ਦਰਸ਼ਕੋ, ਅੱਜ ਮਾਘੀ ਦੇ ਦਿਹਾੜੇ ਦੇ ਉੱਤੇ ਵਿਸ਼ੇਸ਼ ਗੱਤਕਾ ਅਖਾੜੇ ਵੱਲੋਂ ਵਿਸ਼ੇਸ਼ ਪ੍ਰੋਗਰਾਮ ਜਿਹੜੇ ਕੀਤੇ ਜਾ ਰਹੇ ਨੇ।
ਸੋ ਮੈਂ ਬਾਬਾ ਤਰਲੋਕ ਸਿੰਘ ਜੀ ਜਥੇਦਾਰ ਗੱਤਕਾ ਅਖਾੜਾ ਗ੍ਰੀਨ ਐਵੇਨਿਊ ਨੂੰ ਬੇਨਤੀ ਕਰਾਂਗਾ ਬਾਬਾ ਜੀ ਨੂੰ ਕਿ ਉਹ ਵੀ ਡੈਮੋ ਹੈ ਅੱਜ ਦੇ ਸ਼ੁਰੂ ਕਰਾਉਣ ਜੀ।
ਜ਼ਿਆਦਾਤਰ ਗ੍ਰੀਨ ਐਵਨਿਊ ਵੱਲੋਂ ਜਿਹੜੇ ਅੱਜ ਕਈ ਤਰ੍ਹਾਂ ਦੇ ਜਿਹੜੇ ਟੀਮਾਂ ਦਾ ਜਿਹੜਾ ਅੱਜ ਮੁਕਾਬਲੇ ਜਿਹੜੇ ਕੀਤੇ ਜਾ ਰਹੇ ਨੇ ਤੇ ਵੱਖ-ਵੱਖ ਸ਼ਖਸੀਅਤਾਂ ਦੇ ਨਾਲ ਗੱਲਬਾਤ ਕਰਦੇ ਹਾਂ।
ਬਾਬਾ ਤਰਲੋਕ ਸਿੰਘ ਜੀ, ਜਿਨ੍ਹਾਂ ਦੇ ਬੱਚੇ ਲਗਭਗ ਪਿਛਲੇ ਸਾਲ ਮੈਂ ਅਨਾਉਂਸ ਕੀਤਾ ਸੀਗਾ ਕਿ 70 ਬੱਚੇ ਉਹਨਾਂ ਨੇ ਤਿਆਰ ਕੀਤੇ ਸੀਗੇ, ਅਜੇ ਬੱਚੇ ਹੋਰ ਵੀ ਹੈ ਇਹਨਾਂ ਕੋਲ, ਪਰ ਸਮਾਂ ਜਿਹੜਾ ਸੀਮਤ ਹੈ, ਅਸੀਂ ਮਾਫੀ ਚਾਹਾਂਗੇ।
ਤੇ ਕਾਫੀ ਜਿਹੜੇ ਬੱਚਿਆਂ ਨੂੰ ਟ੍ਰੇਨਿੰਗ ਦਿੱਤੀ ਜਾ ਰਹੀ ਹੈ ਗੱਤਕਾ ਅਖਾੜੇ ਦੇ ਵੱਲੋਂ। ਆਓ ਅਸੀਂ ਗੱਲਬਾਤ ਕਰਦੇ ਹਾਂ।
ਬਹੁਤ ਵੱਡਾ ਉਪਰਾਲਾ ਜੀ ਬਾਬਾ।
ਹਾਂਜੀ ਸਰ, ਅੱਜ ਦਾ ਗੱਤਕਾ, ਅੱਜ ਦਾ ਪ੍ਰੋਗਰਾਮ ਮਾਘੀ ਮੇਲੇ ਦਾ ਚੱਲ ਰਿਹਾ, ਕਿਆ ਤੁਹਾਡਾ ਕੋਈ ਵਿਚਾਰ ਕੋਈ ਅੱਜ ਦੇ? ਕਿਵੇਂ ਦੇਖਦੇ ਹੋ ਸਾਰਾ?
ਅੱਜ ਦਾ ਜਿਹੜਾ ਮਾਘੀ ਦਾ ਪ੍ਰੋਗਰਾਮ ਹਰ ਸਾਲ ਗੁਰਦੁਆਰਾ ਸਾਹਿਬ ਦੇ ਵਿੱਚ ਮਨਾਇਆ ਜਾਂਦਾ ਹੈ, ਸਦਾਬਰ ਦੇ ਵਿੱਚ। ਇਹ ਦਸ਼ਮੇਸ਼ ਕਲੱਬ ਵੱਲੋਂ ਬੱਚਿਆਂ ਦੇ ਮੁਕਾਬਲੇ ਕਰਵਾਏ ਜਾਂਦੇ ਹੈ। ਇੱਕ ਬਹੁਤ ਹੀ ਵਧੀਆ ਪਿਰਤ ਹੈ ਨਵੀਂ ਪੀੜ੍ਹੀ ਨੂੰ ਇਸ ਪੱਖ ਨੂੰ ਲਾਉਣ ਦੇ ਲਈ। ਇਹਦੇ ਵਿੱਚ ਜੋ ਖਾਲਸੇ ਦੀਆਂ ਰਹੁ ਰੀਤਾਂ ਹੈ, ਗਤੀਵਿਧੀਆਂ ਹੈ, ਖੇਡਾਂ ਹੈ, ਉਹ ਕਰਵਾਈਆਂ ਜਾਂਦੀਆਂ, ਵੱਖ-ਵੱਖ ਤਰ੍ਹਾਂ ਦੇ ਮੁਕਾਬਲੇ ਕਰਾਏ ਜਾਂਦੇ ਆ ਤਾਂ ਕਿ ਬੱਚਿਆਂ ਨੂੰ ਆਪਣੇ ਇਤਿਹਾਸ ਬਾਰੇ ਪਤਾ ਲੱਗੇ ਔਰ ਉਹਦੇ 'ਚ ਪਰਪੱਕ ਹੋ ਕੇ ਉਹ ਪਰਫੈਕਟਲੀ ਆਪਣੇ ਜੀਵਨ ਨੂੰ ਜਿਉ ਸਕਣ ਅਤੇ ਸਮਾਜ ਨੂੰ ਸੇਧ ਦੇ ਸਕਣ। ਇਸੇ ਮਕਸਦ ਦੇ ਨਾਲ ਇਹ ਦਸ਼ਮੇਸ਼ ਕਲੱਬ ਹਰ ਸਾਲ ਇਹ ਉਪਰਾਲਾ ਕਰਦਾ, ਇੱਕ ਬਹੁਤ ਵਧੀਆ ਉਪਰਾਲਾ ਹੈ। ਇਸੇ ਤਰ੍ਹਾਂ ਪ੍ਰਮਾਤਮਾ ਇਹਨਾਂ ਨੂੰ ਚੜ੍ਹਦੀ ਕਲਾ ਰੱਖੇ ਤੇ ਇਹ ਆਪਣਾ ਉਪਰਾਲਾ ਇਸੇ ਤਰ੍ਹਾਂ ਕਰਦੇ ਰਹਿਣ ਔਰ ਬੱਚਿਆਂ ਨੂੰ ਸੇਧ ਦਿੰਦੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸਨ ਸਾਡੇ ਨਾਲ ਖਾਲਸਾ ਸੀਨੀਅਰ ਸੈਕੰਡਰੀ ਸਕੂਲ ਦੇ ਪ੍ਰਿੰਸੀਪਲ ਸਾਹਿਬ, ਜਿਨ੍ਹਾਂ ਨੇ ਬਹੁਤ ਵਧੀਆ ਸੰਖੇਪ ਦੇ ਰੂਪ ਦੇ ਵਿੱਚ ਜਾਣਕਾਰੀ ਦਿੱਤੀ। ਤੇ ਕਥਾਵਾਚਕ ਸੁਖਵਿੰਦਰ ਸਿੰਘ ਘਨੌਲੀ ਜੀ ਹੈ, ਜਿਹੜੇ ਕਿ ਵੱਡੇ ਵੱਡੇ ਚੈਨਲਾਂ ਦੇ ਉੱਤੇ ਕਥਾ ਵਾਚਕ ਦੇ ਰੂਪ ਦੇ ਵਿੱਚ ਲੋਕਾਂ ਨੂੰ ਕਥਾ ਸੁਣਾਉਂਦੇ ਨੇ। ਸੁਖਵਿੰਦਰ ਜੀ, ਅੱਜ ਦਾ ਪ੍ਰੋਗਰਾਮ ਹੈ, ਕੀ ਕਹੋਗੇ ਇਹਦੇ ਉੱਤੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਨੌਜਵਾਨ ਸਭਾ ਵੱਲੋਂ, ਗਰੀਨ ਐਵਨਿਊ ਵੱਲੋਂ ਛੇਵਾਂ ਵਿਰਸਾ ਸੰਭਾਲ ਗੱਤਕਾ ਕੱਪ ਚੱਲ ਰਿਹਾ ਹੈ ਤੇ ਬੜੀ ਚੜ੍ਹਦੀ ਕਲਾ ਨਾਲ ਬਹੁਤ ਦੂਰ ਦੂਰੋਂ ਜਿਹੜੀਆਂ ਟੀਮਾਂ ਆਉਂਦੀਆਂ ਗੱਤਕੇ ਦੀਆਂ, ਸਿੱਖ ਪੰਥ ਦੀ ਚੜ੍ਹਦੀ ਕਲਾ ਦਾ ਪ੍ਰਤੀਕ ਆ, ਜਿਹੜਾ ਸਤਿਗੁਰੂ ਜੀ ਨੇ ਸਾਨੂੰ ਸ਼ਸਤਰ ਵਿੱਦਿਆ ਨਾਲ ਜੋੜਿਆ ਤੇ ਉਹਦੀ ਅੱਜ ਪ੍ਰਦਰਸ਼ਨੀ ਹੋ ਰਹੀ ਆ। ਤੇ ਸਾਡੇ ਬੱਚੇ ਜਿਹੜੇ ਹੋਰ ਨਸ਼ਿਆਂ ਵਾਲੇ ਪਾਸੇ ਜਾਣ ਦੀ ਬਜਾਏ ਜੇ ਇਸ ਪਾਸੇ ਗੁਰੂ ਦੇ ਨਾਲ ਜੁੜਨ, ਸ਼ਾਸਤਰ ਵਿੱਦਿਆ ਸਿੱਖਣ, ਤਾਂ ਬਹੁਤ ਵੱਡਾ ਇੱਕ ਉਪਰਾਲਾ ਜਿਹੜਾ ਹੈਗਾ ਉਹ ਬੱਚਿਆਂ ਨੂੰ ਚੜ੍ਹਦੀ ਕਲਾ ਵਾਲਾ ਹੋ ਸਕਦਾ।
ਠੀਕ ਹੈ ਜੀ, thank you, ਧੰਨਵਾਦ ਜੀ। ਇਹ ਸਨ ਸੁਖਵਿੰਦਰ ਸਿੰਘ ਜੀ ਤੇ ਗੱਲਬਾਤ ਕਰਦੇ ਹਾਂ ਅੱਗੇ। ਧੰਨਵਾਦ।